ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਛੱਤਰ ਪੰਧੇਰ, ਤੁਸੀਂ ਵੇਖ ਰਹੇ ਹੋ Wattan Di Mitti NEWS CHANNEL। ਤਾਂ ਦੋਸਤੋ, ਜਿਹੜੀ ਮੈਂ ਖਬਰ ਤੁਹਾਡੇ ਨਾਲ ਨਸ਼ਰ ਕਰਨ ਲੱਗਾ, ਇਹ ਮਾਮਲਾ ਜੀ ਪਿੰਡ ਖਜਾਲੇ ਦਾ। ਬੀਤੇ ਦਿਨੀ ਪਿੰਡ ਖਜਾਲੇ ਵਿੱਚ ਚਮਕੌਰ ਸਿੰਘ ਸਨ of Piara Singh, Sucha Singh, Piara Singh, ਉਹਨਾਂ ਦੇ ਘਰ ਆ ਕੇ ਕੁਝ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ। ਤਾਂ ਇਸ ਸੰਬੰਧੀ ਜਦੋਂ ਅਸੀਂ ਦੋਨਾਂ ਧਿਰਾਂ ਦਾ ਪੱਖ ਜਾਣਿਆ, ਤਾਂ ਪੁਲਿਸ ਦੇ ਪੱਖ ਜਾਣਨ ਵਾਸਤੇ ਅਸੀਂ ਤਰਸਿੱਕਾ ਥਾਣੇ ਵਿੱਚ ਪਹੁੰਚੇ। ਐਸਐਚਓ ਸਾਹਿਬ ਨਾਲ ਬਾਰ-ਬਾਰ ਅਸੀਂ ਉਹਨਾਂ ਨੂੰ ਫੋਨ ਤੇ ਗੱਲ ਕਰਨੀ ਚਾਹੀ, ਰਾਬਤਾ ਕਰਨਾ ਚਾਹਿਆ, ਪਰ ਐਸਐਚਓ ਸਾਹਿਬ ਨੇ ਇਹ ਗੱਲ ਕਹਿ ਦਿੱਤੀ ਕਿ ਮੇਰੇ ਧਿਆਨ 'ਚ ਮਾਮਲਾ ਨਹੀਂ ਹੈ। ਹਾਲਾਂਕਿ ਐਸਐਚਓ ਦੋ ਵਾਰੀ ਖੁਦ ਮਾਮਲਾ ਦੇਖਣ ਗਏ, ਪਰ ਕਿਤੇ ਨਾ ਕਿਤੇ ਕੁੰਡੀ ਕਿੱਥੇ ਹੈ। ਤਾਂ ਦੋ ਵਾਰੀ ਅਸੀਂ ਰਾਬਤਾ ਕਰਨਾ ਚਾਹਿਆ, ਪਰ ਉਹਨਾਂ ਨੇ ਸਾਫ਼ ਬਾਈਟ ਕਰਨ ਤੋਂ, ਗੱਲਬਾਤ ਕਰਨ ਤੋਂ ਪੱਤਰਕਾਰਾਂ ਦੇ ਨਾਲ ਸਾਫ਼-ਸਾਫ਼ ਇਨਕਾਰ ਕਰ ਦਿੱਤਾ। ਤਾਂ ਤੁਸੀਂ ਵੇਖਦੇ ਰਹੋ Wattan Di Mitti NEWS CHANNEL, ਮੈਂ ਨਛੱਤਰ ਪੰਧੇਰ।
ਉਹ ਲੋੜ ਹੀ ਨਹੀਂ ਹੈਗੀ ਉਸ ਮੈਟਰ ਦੇ ਵਿੱਚ ਨਾ। ਉੱਦਾਂ ਤੇ ਚਲੋ ਨੁਕਸਾਨ ਜਿਹਦਾ ਹੋਇਆ ਹੈ, ਉੱਦਾਂ ਤੇ ਚਲੋ ਨੁਕਸਾਨ ਜਿਹਦਾ ਹੋਇਆ ਆ ਤੇ ਗਲਤੀ ਤੇ ਦੂਜੇ ਧਿਰ ਦੀ ਸਾਫ਼ ਸਪਸ਼ਟ ਨਜ਼ਰ ਆਉਂਦੀ ਹੈ ਕਿ ਨੁਕਸਾਨ ਕੋਈ ਵੀ, ਉਹ ਕਹਿੰਦੇ ਕਿ ਨੁਕਸਾਨ ਇਹਨਾਂ ਨੇ ਆਪੇ ਕੀਤਾ ਹੈ।
ਹਾਂਜੀ। ਹਾਂਜੀ। ਮੈਮ, ਕੋਈ ਇੰਨਾ ਨੁਕਸਾਨ ਤਾਂ ਨਹੀਂ ਕਰ ਸਕਦਾ।
ਤੇ ਗੱਲ ਪਤਾ ਕੀ ਹੋਈ ਆ, ਮੈਂ ਤਾਂ ਨਹੀਂ ਕੋਈ ਸਟੇਟਮੈਂਟ ਹਜੇ ਦੇਣਾ ਚਾਹੁੰਦੀ ਕਿਉਂਕਿ ਦੋਵੇਂ ਪਾਰਟੀਆਂ ਮੇਰੇ ਕੋਲ ਨਹੀਂ ਆਈਆਂ ਹਜੇ ਸਿੱਧੇ ਤੌਰ ਤੇ। ਸਿਰਫ ਇਹਨਾਂ ਨੇ
ਨਹੀਂ ਮੈਮ, ਉਹਨਾਂ ਨੇ ਦਰਖਾਸਤ ਜਿਹੜੀ ਆ ਮੀਡੀਆ ਦੇ ਰੂਬਰੂ ਕੀਤੀ ਹੈ ਜੀ।
ਦਰਖਾਸਤ ਹੀ ਕੀਤੀ ਹੈ ਨਾ, ਆਪ ਨਹੀਂ ਆਈਆਂ ਦੋਵੇਂ ਪਾਰਟੀਆਂ ਇੱਕ ਵਾਰੀ ਵੀ ਇਸ ਤਰੀਕੇ ਨਾਲ ਤੇ ਬੈਠੀਆਂ ਨਹੀਂ ਆ।
ਹਾਂਜੀ। ਅੱਛਾ।
ਸਾਨੂੰ ਉਹਨਾਂ ਨੇ ਇਹੀ ਆਖਿਆ ਕਿ ਅਸੀਂ ਤੁਹਾਡਾ ਰਾਜੀਨਾਮਾ ਬਾਹਰੋਂ ਬਾਹਰ ਹੋ ਰਿਹਾ ਤੇ ਜੋ ਵੀ ਹੋਊਗਾ ਅਸੀਂ ਆ ਕੇ ਹੈ ਨਾ ਆਪਣਾ ਸਟੇਟਮੈਂਟ ਜਾਂ ਆਪਣਾ ਲਿਖਾ ਦਿਆਂਗੇ ਤੁਹਾਨੂੰ।
ਹਾਂ। ਜੀ।
ਹਾਂ, ਤੇ ਉਹ ਬਾਅਦ ਚੋਂ ਆਈਆਂ ਹੀ ਨਹੀਂ ਆ ਤੇ ਮੈਨੂੰ ਵੀ ਪਿੰਡ ਤੋਂ ਪਤਾ ਲੱਗਾ ਕਿ ਪਿੰਡ ਵੀ ਨਹੀਂ ਬੈਠੀਆਂ।
ਜੀ। ਉਹ ਮੈਂ
ਹਾਂ, ਤਾਂ ਮੈਂ ਆਪਣੀ ਹਜੇ ਸਟੇਟਮੈਂਟ ਦੇਣਾ ਠੀਕ ਨਹੀਂ, ਉਹ ਤੇ ਫਿਰ ਤਾਂ ਮਿਲਿਆ ਪਤਾ ਲੱਗਦਾ ਨਾ ਕਿ ਵਾਕਿਆ ਹੀ ਹੈ ਨਾ ਕੀ ਗੱਲ ਹੋਈ ਆ। ਮੌਕਾ ਮੈਂ ਗਈ ਹਾਂ ਦੋ ਵਾਰੀ ਵੇਖਣ, ਇੱਕ ਵਾਰੀ ਪਹਿਲਾਂ ਮੇਰੇ ਆਈਓ ਗਏ ਆ ਤੇ ਇੱਕ ਵਾਰੀ ਮੈਂ ਖੁਦ ਗਈ ਹਾਂ।
ਹਾਂਜੀ, ਪੁਲਿਸ ਕਹਿੰਦੇ ਵੀ ਦੋ ਵਾਰੀ ਗਈ ਹੈ ਜੀ। ਹਾਂਜੀ।
ਹਾਂ।
ਤੇ ਕੀ ਲੱਗਦਾ ਜੀ ਤੁਹਾਨੂੰ, ਉਹ ਮੌਕੇ ਤੇ ਗਏ ਤੁਸੀਂ, ਕੀ ਦੇਖਿਆ ਮੌਕੇ ਤੇ?
ਮੌਕੇ ਤੇ ਹੁਣ ਜਿਹੜਾ ਮੁਦਈ ਧਿਰ ਆ, ਵੇਖੋ ਆਪਣੇ ਆ ਕੇ ਸਟੇਟਮੈਂਟ ਦੇਗਾ ਤੇ ਅਸੀਂ ਉਸ ਹਿਸਾਬ ਨਾਲ ਕਾਰਵਾਈ ਕਰਦੇ ਹਾਂ ਹੈ ਨਾ। ਤੇ ਤਾਂ ਉਹੀ ਤੁਹਾਡੇ ਨਾਲ ਗੱਲ ਕਰਨ ਦੀ, ਸਟੇਟਮੈਂਟ ਨਹੀਂ ਇਹਨਾਂ ਨੇ ਸਾਨੂੰ ਆ ਕੇ ਇੱਥੇ ਦਿੱਤੀ ਕੋਈ।
ਠੀਕ ਹੈ ਜੀ।
ਹਾਂਜੀ।
ਤੇ ਜੇ ਅੱਜ ਆ ਜਾਂਦੀ ਫਿਰ ਰਿਕੁਐਸਟ, ਕੱਲ ਸਟੇਟਮੈਂਟ ਦੇ ਦਿਓ ਕੁਝ ਆਪਣੀ।
ਕੋਈ ਨਹੀਂ, ਮੇਰੇ ਕੋਲ ਮੋਸਟ welcome ਹੈ, ਜਦੋਂ ਮਰਜ਼ੀ ਆ ਜਾਣ। ਮੈਂ ਇੱਧਰ ਇੱਕ ਜੱਬੋਵਾਲ ਦਾ ਮੈਟਰ ਹੈ, ਉੱਧਰ ਫਿਲਹਾਲ ਬਿਜ਼ੀ ਹਾਂ, ਬਾਹਰ ਆ।
ਜੀ।
ਹਾਂ, ਤੇ ਜਦੋਂ ਵੀ ਟਾਈਮ ਸਾਨੂੰ ਮਿਲਦਾ, ਆਪਾਂ ਇਹਨਾਂ ਦੀ ਵੇਖ ਲੈਂਦੇ ਹਾਂ ਕਾਰਵਾਈ ਕੀ ਕਹਿੰਦੇ ਆ।
ਅੱਛਾ ਜੀ, ਤੇ ਅੱਜ ਤੁਸੀਂ ਫ੍ਰੀ ਹੋ?
ਕੱਲ੍ਹ ਦਾ ਟਾਈਮ ਰੱਖ ਲਾਂਗੇ।
ਠੀਕ ਹੈ ਜੀ, ਕੱਲ ਦਾ ਰੱਖ ਲਓ ਜੀ।
ਕੱਲ੍ਹ ਵੇਖਦੇ ਹਾਂ, ਕੱਲ੍ਹ ਦਾ ਦਿਨ ਹੈ।
ਠੀਕ ਹੈ ਜੀ, thank you, thank you ਜੀ। ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ।
ਮੈਡਮ ਜੀ, ਪੱਤਰਕਾਰ ਬੋਲ ਰਿਹਾ ਜੀ ਮੈਂ।
ਹਾਂਜੀ।
ਅੱਛਾ ਬੇਨਤੀ ਤੁਹਾਨੂੰ ਕੱਲ ਵੀ ਕੀਤੀ ਸੀ ਜੀ ਖਜ਼ਾਨੇ ਦੇ ਮਸਲੇ ਸੰਬੰਧਿਤ, ਆਵਾਜ਼ ਪਹੁੰਚੇ ਕਿ ਨਹੀਂ ਤੁਹਾਡੇ?
ਨਹੀਂ, ਕੋਈ ਵੀ ਨਹੀਂ ਪਹੁੰਚਿਆ।
ਅੱਛਾ ਜੀ।
ਹਾਂ।
ਠੀਕ ਹੈ ਜੀ, ਤੇ ਉਹ ਮੈਡਮ ਵੀ ਬਾਈਟ ਕਰਨੀ ਸੀ ਉਹਦੇ ਸੰਬੰਧਿਤ।
ਮੇਰਾ ਨਾਮ ਚਮਕੌਰ ਸਿੰਘ, ਸਨ of Piara Singh ਦਾ ਲੜਕਾ ਜੀ ਮੈਂ।
ਜੀ, ਕਿਹੜਾ ਪਿੰਡ ਆ?
ਖਜਾਲਾ ਜੀ।
ਜੀ, ਅੱਜ ਮੀਡੀਆ ਦੇ ਰੂਬਰੂ ਹੋਣ ਦਾ ਕੀ ਮਕਸਦ ਆ ਜੀ?
ਮਕਸਦ ਇਹੋ ਹੀ ਆ ਵੀ ਜਿਹੜਾ ਪਲਵਿੰਦਰ ਸਿੰਘ ਧੁੱਲਾ ਤੇ ਸ਼ੇਰਾ ਇਹ ਗਾੜੀ ਆਉਣ ਡਏ ਆ, ਮਗਰ ਇਹਨਾਂ ਦੇ ਬਹੁਤ ਬੰਦੇ ਆ ਤੇ ਇਹਨਾਂ ਆਣ ਕੇ ਲਲਕਾਰਾ ਮੇਰੇ ਬੂਹੇ ਗਾੜੀ ਮਾਰਿਆ ਤੇ ਮੈਂ ਅੰਦਰੋਂ ਉੱਠ ਕੇ, ਗਰਮੀ ਹੈਗੀ, ਮੈਂ ਅੰਦਰ ਲੰਮੇ ਪਿਆ ਹਾਂ ਤੇ ਉੱਠ ਕੇ ਗਿਆ ਤੇ ਇਹ ਗਾੜੀ ਛੋਟੇ ਹਥਿਆਰ ਸਾਰੇ ਲੈ ਕੇ ਖੜੇ ਆ।
ਜੀ।
ਤੇ ਮੈਂ ਇਹਨਾਂ ਨੂੰ ਸਗੋਂ ਆਖਿਆ, ਮੈਂ ਕਿਹਾ ਜਾਓ ਬਾਊ, ਲੜਾਈ ਨਹੀਂ ਚੰਗੀ ਹੁੰਦੀ।
ਜੀ।
ਜਦੋਂ ਮੈਂ ਇੰਨੀ ਗੱਲ ਆਖੀ ਆ ਤੇ ਇਹ ਦਵਾ ਦਵ ਭੱਜ ਕੇ ਕੋਠਿਆਂ 'ਤੇ ਚੜ੍ਹ ਗਏ।
ਜੀ।
ਕੋਠਿਆਂ 'ਤੇ ਚੜ੍ਹ ਕੇ ਇਹਨਾਂ ਹਮਲਾ ਕਰਨ ਡੈ ਪਏ ਆ ਤੇ ਇੱਟ ਰੋੜਾ ਚਲਾਉਣ ਡੈ ਪਏ, ਮੋਟਰਸਾਈਕਲ ਭੰਨਤੇ ਆ, ਡਿਸ ਮਾਰੀ ਮੋਟਰਸਾਈਕਲ 'ਤੇ ਇੱਕ, ਇੱਕ ਫਿਰ ਦੂਜੇ ਮੋਟਰਸਾਈਕਲ 'ਤੇ ਦੋ ਦੋ ਡਿੱਸਾਂ ਸੀ ਚੁੱਕ ਕੇ ਮਾਰੀਆਂ, ਫਿਰ ਉਹ ਮੋਟਰਸਾਈਕਲ ਜਿਹੜੇ ਸਾਡੇ ਭੱਜ ਗਏ ਆ ਤੇ ਆਪਣਾ ਰੋੜਾ ਬਹੁਤ ਚੱਲਿਆ ਜੀ।
ਜਦੋਂ ਇਹ ਤੁਹਾਡੇ 'ਤੇ ਹਮਲਾ ਹੋਇਆ, ਤੁਸੀਂ ਕੋਈ ਪੁਲਿਸ ਪ੍ਰਸ਼ਾਸਨ ਨੂੰ ਕਾਲ ਕੀਤੀ ਹੈ ਜੀ?
ਉਹ ਜੀ ਪੁਲਿਸ ਨੂੰ ਕਾਲ ਵੀ ਕੀਤੀ
ਪੁਲਿਸ ਨੂੰ ਕਾਲ ਕੀਤੀ,
ਜੀ।
ਮੌਕੇ 'ਤੇ ਨਹੀਂ ਪਹੁੰਚੀ,
ਤੇ ਮੌਕੇ 'ਤੇ ਉਹ ਵੀ ਬਾਅਦ 'ਚ ਲੇਟ ਆਈ ਥੋੜ੍ਹੀ ਜਿਹੀ।
ਹੁਣ ਦਰਖਾਸਤ ਦਿੱਤੀ ਹੈ ਜੀ?
ਦਰਖਾਸਤ ਦਿੱਤੀ ਹੈ।
ਕੀ ਕਾਰਵਾਈ ਕੀਤੀ, ਕੀ ਵਿਸ਼ਵਾਸ ਦਵਾਇਆ ਪੁਲਿਸ ਵੱਲੋਂ ਆਪ ਜੀ ਨੂੰ?
ਅਜੇ ਕਾਰਵਾਈ ਨਹੀਂ ਕੋਈ ਪਈ, ਕਾਰਵਾਈ ਚੱਲਣ ਡਈ ਹੈ।
ਕਾਰਵਾਈ ਕੋਈ ਨਹੀਂ ਹੋਈ।
ਕੀ ਮੰਗ ਕੀ ਕਰਦੇ ਹੋ ਪੁਲਿਸ ਤੋਂ?
ਅਸੀਂ ਚਾਹੁੰਦੇ ਹਾਂ ਇਹੋ ਵੀ ਪ੍ਰਸ਼ਾਸਨ ਆਪਣਾ ਸਾਰੀ ਸਬੂਤਦਾਰੀ ਵਧੀਆ ਦੇਵੇ।
ਜੀ।
ਹਾਂਜੀ ਸਰ, ਆਪਣਾ ਨਾਮ ਦੱਸੋ ਜੀ।
ਮਨਪ੍ਰੀਤ ਸਿੰਘ ਸਨ of Chamkaur Singh, ਪਿੰਡ ਖਜਾਲਾ।
ਪਿੰਡ ਬੋਲ ਜੀ। ਹਾਂਜੀ, ਕੀ ਕਾਰਨ ਰਿਹਾ ਜੀ ਝਗੜੇ ਦਾ?
ਝਗੜੇ ਦਾ ਕਾਰਨ ਇਹ ਸੀ, ਅਸੀਂ ਨਾ ਅੰਦਰ ਬੈਠੇ ਤੇ ਇਹ 40-50 ਜਾਣੇ, ਤੁੱਲਾ, ਸ਼ੇਰਾ ਸਾਡੇ ਦਰਵਾਜ਼ੇ ਦੇ ਮੂਹਰੇ ਆ ਗਏ। ਇਹਨਾਂ ਨੇ ਆ ਕੇ ਸਾਨੂੰ ਲਲਕਾਰਿਆ, ਲਲਕਾਰਾ ਮਾਰਿਆ ਤੇ ਮੇਰੇ ਪਾਪਾ ਨੇ ਕਿਹਾ ਕਿ ਜਾਓ, ਲੜਾਈ ਚੰਗੀ ਨਹੀਂ ਹੁੰਦੀ। ਅੱਗਿਓਂ ਕਹਿੰਦੇ ਕਿ ਅਸੀਂ ਤੁਹਾਨੂੰ ਅੱਜ ਮਾਰ ਕੇ ਹੀ ਜਾਣਾ। ਉਸ ਤੋਂ ਬਾਅਦ ਇਹ ਕੋਠਿਆਂ 'ਤੇ ਚੜ੍ਹ ਗਏ ਅਤੇ ਕੋਠਿਆਂ 'ਤੇ ਚੜ੍ਹ ਕੇ ਸਾਡੇ 'ਤੇ ਇਹਨਾਂ ਨੇ ਬਹੁਤ ਹਮਲਾ ਕੀਤਾ। ਸਾਡਾ ਨੁਕਸਾਨ ਹੋਇਆ ਤਾਂ ਮੋਟਰਸਾਈਕਲ ਦੋਨੋਂ ਟੁੱਟ ਗਏ, ਡਿਸ਼ਾਂ ਟੁੱਟ ਗਈਆਂ, ਸਾਡੇ ਘਰ ਦੀਆਂ ਟੈਂਕੀਆਂ ਤੱਕ ਨਹੀਂ ਇਹਨਾਂ ਨੇ ਛੱਡੀਆਂ, ਏਸੀ ਟੁੱਟ ਗਿਆ ਸਾਡਾ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਕਿ ਜੋ ਸਾਡਾ ਹੱਕ ਹੈਗਾ ਉਹ ਸਾਨੂੰ ਦਿੱਤਾ ਜਾਵੇ।
ਪਰਿਵਾਰ ਨੂੰ ਕੋਈ ਸੱਟ ਕੋਈ ਲੱਗੀ ਕਿ ਬਚਾਅ ਹੋ ਗਿਆ ਸੀ?
ਪਰਿਵਾਰ ਦਾ ਬਚਾਅ ਹੋ ਗਿਆ ਸੀ, ਅਸੀਂ ਅੰਦਰ ਵੜ ਗਏ ਸੀ।
ਹਾਂਜੀ ਵੀਰ ਜੀ, ਨਾਮ ਦੱਸੋ ਪਹਿਲਾਂ।
ਮੇਰਾ ਨਾਮ ਜੀ ਗੁਰਪਿੰਦਰ ਸਿੰਘ ਉਰਫ ਤੁੱਲਾ, ਖਿਆਲਾ ਜੀ।
ਪਿੰਡ? ਹਾਂਜੀ ਜੀ, ਕੱਲ੍ਹ ਜਿਹੜਾ ਝਗੜਾ ਹੋਇਆ ਜੀ ਜਿਸ ਪਰਿਵਾਰ ਨਾਲ, ਉਹਨਾਂ ਵੱਲੋਂ ਤੁਹਾਡੇ ਤੇ ਕੋਈ ਦੋਸ਼ ਲਾਏ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਸਰ ਇਹੋ ਹੀ ਆ ਜੀ, ਉਹ ਜਸ਼ਨ ਆ ਸਾਡਾ ਮੁੰਡਾ ਛੋਟਾ। ਪਹਿਲਾਂ ਜੀ 3-4 ਮਹੀਨੇ ਪਹਿਲਾਂ ਉਸੇ ਮੁੰਡੇ ਦੇ ਗਲ ਪਏ ਸੀ, ਉਹਦੀ ਪੱਗ ਇਹਨਾਂ ਨੇ ਪੈਰਾਂ 'ਚ ਰੋਲੀ ਸੀ।
ਪੈਰਾਂ 'ਚ ਰੋਲੀ।
ਤੇ ਹੁਣ ਫੇਰ ਜਿੰਮ ਦੇ ਵਿੱਚ ਰਾਤ ਪਹਿਲਾਂ ਉਹਦੇ ਚਪੇੜਾਂ ਮਾਰੀਆਂ ਇਹਨਾਂ ਨੇ। ਫਿਰ ਚਲੋ ਅਸੀਂ ਗਏ ਆ ਉੱਥੇ ਵੀ ਹੱਥੋਂ ਪਾਈ ਅਸੀਂ ਵੀ ਹੋਏ ਆ। ਤੇ ਉਹ ਤੋਂ ਬਾਅਦ ਅਗਲੇ ਦਿਨ ਜੀ ਚਮਕੌਰ ਆ ਜੀ, ਤੇ ਉਹਨੇ ਆਪਣੇ ਘਰੋਂ ਸਾਰੇ ਬੰਦੇ ਬੁੰਦੇ ਲੈ ਕੇ, ਕੱਚ ਦੀਆਂ ਬੋਤਲਾਂ ਲੈ ਕੇ, ਤੇ ਪਹਿਲਾਂ ਤਾਂ ਬੂਹੇ ਗਾੜੀ ਲਲਕਾਰੇ ਲਲਕੂਰੇ ਮਾਰੇ ਆ ਜੀ। ਫਿਰ ਅਸੀਂ ਵੀ ਅੰਦਰੋਂ ਰੌਲਾ ਪਾਇਆ, ਫਿਰ ਕੱਚ ਦੀਆਂ ਬੋਤਲਾਂ ਮਾਰੀਆਂ ਜੀ ਇਹਨਾਂ ਕੋਠਿਆਂ 'ਤੇ ਚੜ੍ਹ ਕੇ।
ਇਹ ਜਿਹੜੀਆਂ ਦੋ ਘਟਨਾਵਾਂ ਹੋਈਆਂ, ਤੁਸੀਂ ਦਰਖਾਸਤ ਦਿੱਤੀ ਹੈ ਜੀ ਕੋਈ ਇਸ ਸੰਬੰਧੀ?
ਹਾਂਜੀ ਸਰ, ਦਿੱਤੀ ਆ ਜੀ।
ਹਾਂਜੀ, ਦਿੱਤੀ ਆ ਸਰ।
ਕੀ ਕਾਰਵਾਈ ਕੀਤੀ ਗਈ ਪੁਲਿਸ ਵੱਲੋਂ?
ਕੋਈ ਕਾਰਵਾਈ ਨਹੀਂ ਹਾਲੇ ਤੱਕ ਹੋਈ ਸਰ।
ਪੁਲਿਸ ਵੱਲੋਂ ਕਾਰਵਾਈ ਕੋਈ ਨਹੀਂ ਹੋਈ।
ਹਾਂਜੀ।
ਜਿਹੜਾ ਉਹਨਾਂ ਦੋਸ਼ ਲਾਏ ਆ ਕਿ ਘਰੇ ਆ ਕੇ ਹਮਲਾ ਕੀਤਾ, ਉਸ ਸੰਬੰਧੀ ਕੀ ਕਹਿਣਾ ਚਾਹੁੰਦੇ?
ਉਸ ਵਾਰ ਸਰ ਕੋਈ ਵੀ ਨਹੀਂ ਆ ਵੀ ਘਰੇ ਕੋਈ ਨਹੀਂ ਗਏ ਜੀ।
ਘਰੇ ਨਹੀਂ ਭਾਜੀ ਕੋਈ ਵੀ ਗਏ।
ਤੇ ਇਹਨਾਂ ਨੇ ਸਗੋਂ ਹਮਲਾ ਇਹਨਾਂ ਨੇ ਸ਼ੁਰੂ ਕੀਤਾ ਪਹਿਲਾਂ, ਇਹਨਾਂ ਨੇ ਕੱਚ ਵਾਲੀਆਂ ਬੋਤਲਾਂ ਮਾਰੀਆਂ।
ਇਹਨਾਂ ਨੇ ਕੱਚ ਦੀਆਂ ਬੋਤਲਾਂ ਮਾਰੀਆਂ ਕੋਠੇ ਤੇ ਚੜ੍ਹ ਕੇ ਸਾਡੇ।
ਹੱਲੇ ਵੀ ਇਹਨਾਂ ਦੇ ਘਰ ਪਈਆਂ ਜੇ ਬੋਤਲਾਂ ਕੱਚ ਵਾਲੀਆਂ।
ਹੱਲੇ ਵੀ ਉਹਨਾਂ ਦੇ ਕੋਠੇ ਤੇ ਪਈਆਂ ਕੱਚ ਦੀਆਂ ਬੋਤਲਾਂ।
ਸਰ, ਜਿਹੜੀ ਕੱਚ ਦੀਆਂ ਬੋਤਲਾਂ ਮਾਰੀਆਂ, ਉਹਦੇ ਸੰਬੰਧੀ ਕੋਈ ਵੀਡੀਓ ਹੈਗੀ ਤੁਹਾਡੇ ਕੋਲ ਜੀ?
ਸਰ ਵੀਡੀਓ ਕੱਚ ਹੱਲੇ ਵੀ ਖਿਲਰਿਆ ਪਿਆ ਵਾ, ਬਾਜ਼ਾਰ 'ਚ ਵੀ ਖਿਲਰਿਆ ਪਿਆ ਵਾ।
ਵੀਡੀਓ ਮਤਲਬ ਕੱਚ ਖਿਲ ਰਿਹਾ ਸਾਡੇ ਕੋਠਿਆਂ ਤੇ ਜਿਹੜਾ ਇਹਨਾਂ ਮਾਰਿਆ ਹੱਲੇ।
ਜੇ ਜ਼ਿਆਦਾ ਗੱਲ ਤੁਹਾਨੂੰ ਇੱਦਾਂ ਲੈ ਜਾਂਦੇ ਉੱਥੇ।
ਉਹਨਾਂ ਵੱਲੋਂ ਕੁਝ ਵੀਡੀਓ ਪੇਸ਼ ਕੀਤੀਆਂ ਗਈਆਂ ਜਦੋਂ ਉਹਨਾਂ ਦੇ ਘਰ ਰੋੜੇ ਚੱਲਦੇ ਪਏ ਆ।
ਸਰ ਹੁਣ ਉਹ ਚਲੋ ਉਹਨਾਂ ਨੇ ਬਣਾ ਲਈ ਉੱਧਰੋਂ, ਚਲੋ ਅਸੀਂ ਇੱਧਰੋਂ ਨਹੀਂ ਕਿਸੇ ਨੇ ਵੀਡੀਓ ਬਣਾਈ ਤੇ ਪਰ ਪਹਿਲ ਉਹਨਾਂ ਨੇ ਕੀਤੀ।
ਪਰ ਪਹਿਲ ਉਹਨਾਂ ਨੇ ਕੀਤੀ ਹੈ। ਉਹਨਾਂ ਨੇ ਸਾਡੇ ਤੇ ਕੱਚ ਦੀਆਂ ਬੋਤਲਾਂ ਮਾਰਨੀਆਂ ਸ਼ੁਰੂ ਕੀਤੀਆਂ ਤੇ ਫਿਰ ਇੱਧਰੋਂ ਵੀ ਚਲੋ।